ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨਾਲ ਅਨੰਦਪੁਰ ਸਾਹਿਬ ਦੀ ਧਰਤੀ ਕਿਸ ਤਰ੍ਹਾਂ ਰੂਪਾਂਤਰਿਤ ਹੋਈ, ਕਿਸ ਤਰ੍ਹਾਂ ਟਰਾਂਸਫਾਰਮ ਹੋਈ, ਉਸ ਪਰਥਾਏ ਨਜ਼ਮ ਹੈ ਗੁਰਧਾਨੀ। ਇਹ ਪੰਜਾਬੀ ਦਾ ਪਹਿਲਾ ਸ਼ਬਦ ਆ ਗੁਰਧਾਨੀ, ਨਵਾਂ ਸ਼ਬਦ ਆ ਕਿ ਜਿੱਥੇ ਰਾਜੇ ਬੈਠਦੇ ਨੇ ਉਹ ਰਾਜਧਾਨੀ, ਜਿਹੜਾ ਗੁਰੂ ਦਾ ਨਗਰ ਆ ਉਹ ਗੁਰਧਾਨੀ। ਗੁਰਧਾਨੀ। ਨੌਵੇਂ ਗੁਰਾਂ ਦਾ ਕੱਟਿਆ ਸੀਸ ਜਦ ਰਾਜਧਾਨੀ ਤੋਂ ਆਇਆ ਸੀ, ਤਾਂ ਪੱਤਾ ਪੱਤਾ ਜ਼ਰਰਾ ਜ਼ਰਰਾ ਗੁਰਧਾਨੀ ਦਾ ਰੋਹ ਤੇ ਰੋਸ ਨਾਲ ਥਰ ਥਰਾਇਆ ਸੀ। ਨੌਵੇਂ ਗੁਰਾਂ ਦਾ ਕੱਟਿਆ ਸੀਸ ਜਦ ਰਾਜਧਾਨੀ ਤੋਂ ਆਇਆ ਸੀ, ਤਾਂ ਪੱਤਾ ਪੱਤਾ ਜ਼ਰਰਾ ਜ਼ਰਰਾ ਗੁਰਧਾਨੀ ਦਾ ਰੋਹ ਤੇ ਰੋਸ ਨਾਲ ਥਰ ਥਰਾਇਆ ਸੀ। ਆਸਾ ਦੀ ਵਾਰ ਨਾਲ ਦਿਨ ਚੜ੍ਹਨ ਲੱਗੇ, ਚੰਡੀ ਦੀ ਵਾਰ ਨਾਲ ਦਿਲ ਖਿੜਨ ਲੱਗੇ। ਆਸਾ ਦੀ ਵਾਰ ਨਾਲ ਦਿਨ ਚੜ੍ਹਨ ਲੱਗੇ, ਚੰਡੀ ਦੀ ਵਾਰ ਨਾਲ ਦਿਲ ਖਿੜਨ ਲੱਗੇ। ਸਬਰ ਤੇ ਸ਼ੁਕਰ ਦੀ ਦੇਗ ਵਰਤਦੀ ਸੀ, ਗੁਰੂ ਦੀ ਮਿਹਰ ਵਾਲੀ ਤੇਗ ਲਿਸ਼ਕਦੀ ਸੀ। ਸਬਰ ਤੇ ਸ਼ੁਕਰ ਵਾਲੀ ਦੇਗ ਵਰਤਦੀ ਸੀ, ਗੁਰੂ ਦੀ ਮਿਹਰ ਵਾਲੀ ਤੇਗ ਲਿਸ਼ਕਦੀ ਸੀ। ਦਇਆ ਦੇ ਰਸਤੇ ਚੱਲ ਕੇ ਧਰਮ ਆਉਂਦਾ, ਦਇਆ ਦੇ ਰਸਤੇ ਚੱਲ ਕੇ ਧਰਮ ਆਉਂਦਾ, ਬੇਦਿਲੀ ਤਜ ਹਿੰਮਤ ਅਪਣਾਉਂਦਾ, ਮਨ ਅਡੋਲ ਕਰ ਮੋਹਕਮ ਅਖਵਾਉਂਦਾ, ਸਿੰਘ ਸੁਣਦਾ ਸਾਹਿਬ ਫਰਮਾਉਂਦਾ, ਸਿਰ ਧਰ ਤਲੀ ਗਲੀ ਮੇਰੀ ਆਓ। ਦਇਆ ਦੇ ਰਸਤੇ ਚੱਲ ਕੇ ਧਰਮ ਆਉਂਦਾ, ਬੇਦਿਲੀ ਤਜ ਹਿੰਮਤ ਅਪਣਾਉਂਦਾ, ਮਨ ਅਡੋਲ ਕਰ ਮੋਹਕਮ ਅਖਵਾਉਂਦਾ, ਸਿੰਘ ਸੁਣਦਾ ਸਾਹਿਬ ਫਰਮਾਉਂਦਾ, ਸਿਰ ਧਰ ਤਲੀ ਗਲੀ ਮੋਰੀ ਆਓ। ਗੁਰ ਚੇਰਾ ਇੱਕ ਰੂਹ ਇੱਕ ਰੂਪ ਸਨ, ਇਕੱਲਾ 1.25 ਲੱਖ ਬਰੋਬਰ ਤੁਲਦਾ ਸੀ। ਖੰਡੇ ਦੇ ਬੀਰ ਨੀਰ ਅੰਦਰ ਮੁਹੱਬਤ ਦਾ ਪਤਾਸਾ ਘੁਲਦਾ ਸੀ। ਗੁਰ ਚੇਰਾ ਇੱਕ ਰੂਹ ਇੱਕ ਰੂਪ ਸਨ, ਇਕੱਲਾ 1.25 ਲੱਖ ਬਰੋਬਰ ਤੁਲਦਾ ਸੀ। ਖੰਡੇ ਦੇ ਬੀਰ ਨੀਰ ਅੰਦਰ ਮੁਹੱਬਤ ਦਾ ਪਤਾਸਾ ਘੁਲਦਾ ਸੀ। ਹੋਲਾ ਰਾਂਗਲਾ ਬਾਂਕਾ ਮਹੱਲਾ ਜੁੜਦਾ ਸੀ, ਹੋਲਾ ਰਾਂਗਲਾ ਬਾਂਕਾ ਮਹੱਲਾ ਜੁੜਦਾ ਸੀ। ਸੁਰੀਲੀ ਫਿਜ਼ਾ ਅੰਦਰ ਸੁਰਤ ਦਾ ਬਾਜ ਉੱਡਦਾ ਸੀ। ਨੇਜੇ ਨੱਚਦੇ ਤੇ ਖੰਡੇ ਖੜਕਦੇ ਸਨ, ਘੋੜੇ ਦਗੜਦੇ ਡੌਲੇ ਫਰਕਦੇ ਸਨ। ਨੇਜੇ ਨੱਚਦੇ ਤੇ ਖੰਡੇ ਖੜਕਦੇ ਸਨ, ਘੋੜੇ ਦਗੜਦੇ ਡੌਲੇ ਫਰਕਦੇ ਸਨ। ਦੁਨੀ ਚੰਦਾਂ ਦੀ ਦੁਨੀਆਦਾਰੀ ਡੁੱਬ ਮਰਦੀ ਸੀ, ਦੁਨੀ ਚੰਦਾਂ ਦੀ ਦੁਨੀਆਦਾਰੀ ਡੁੱਬ ਮਰਦੀ ਸੀ, ਸੋਹਣੀ sikhi ਪੱਕੇ ਸਿਦਕ ਸਹਾਰੇ ਲਹੂ ਦੀ ਸ਼ੂਕ ਦੀ ਨਦੀ ਤਰਦੀ ਸੀ। ਸੂਰੇ ਜੋ ਬਚਿੱਤਰ ਚਰਿੱਤਰ ਦੇ ਸਨ, ਇਸ ਮੈਦਾਨੇ ਉਹੀ ਨਿੱਤਰਦੇ ਸਨ। ਸੂਰੇ ਜੋ ਬਚਿੱਤਰ ਚਰਿੱਤਰ ਦੇ ਸਨ, ਇਸ ਮੈਦਾਨੇ ਉਹੀ ਨਿੱਤਰਦੇ ਸਨ। ਹਉਮੈ ਹੰਕਾਰ ਦੇ ਹਾਥੀ ਨਾਲ ਮੱਥਾ ਲਾਉਂਦੇ, ਨਿਸ਼ਚੈ ਕਰ ਜੀਤ ਦਾ ਗੀਤ ਗਾਉਂਦੇ। ਜੋਗੇ ਸਨ ਮੱਤ ਵਿੱਚ ਜਤ ਸਤ ਦੇ ਜੋਗ ਵਾਲੇ, ਜੋਗੇ ਸਨ ਮੱਤ ਵਿੱਚ ਜਤ ਸਤ ਦੇ ਜੋਗ ਵਾਲੇ, ਜੜ੍ਹੋਂ ਮਾਰੇ ਹੋਏ ਕੀਟਾਣੂ ਲੋਭ ਤੇ ਮੋਹ ਦੇ ਰੋਗ ਵਾਲੇ। ਪਿਆਰਾ ਵਿਸਰਨ ਵਾਲੀ ਮਸਨਦੀ ਰੀਤ ਨੂੰ ਗੁਰੂ ਨੇ ਹੱਥੀਂ ਸਾੜਿਆ ਸੀ। ਪਿਆਰਾ ਵਿਸਰਨ ਵਾਲੀ ਮਸਨਦੀ ਰੀਤ ਨੂੰ ਗੁਰੂ ਨੇ ਹੱਥੀਂ ਸਾੜਿਆ ਸੀ। ਪਿਆਰ ਦੇ ਖਿੱਚਿਆਂ ਪਰਤਿਆਂ ਨੂੰ ਹਿੱਕ ਨਾਲ ਲਾਇਆ, ਬੇਦਾਵਾ ਪਾੜਿਆ ਸੀ। ਇੱਥੇ ਜਦ ਮੌਤ ਨੱਚ ਹਟਦੀ ਸੀ, ਜ਼ਿੰਦਗੀ ਤਾੜੀ ਮਾਰ ਹੱਸਦੀ ਸੀ। ਇੱਥੇ ਜਦ ਮੌਤ ਨੱਚ ਹਟਦੀ ਸੀ ਤਾਂ ਜ਼ਿੰਦਗੀ ਤਾੜੀ ਮਾਰ ਹੱਸਦੀ ਸੀ। ਕੋਈ ਵੈਰੀ ਬੇਗਾਨਾ ਨਹੀਂ ਸੀ, ਬੌੜ ਦਾ ਗੁਰੂ ਸਭ ਨੂੰ ਕਨ੍ਹਈਆ ਬਣ ਜੀਵਨ ਜਲ ਛਕਾਉਂਦਾ ਸੀ, ਜ਼ਖਮਾਂ ਤੇ ਮਲਮ ਲਾਉਂਦਾ ਸੀ। ਇੱਥੇ ਜਦ ਮੌਤ ਨੱਚ ਹਟਦੀ ਸੀ, ਜ਼ਿੰਦਗੀ ਤਾੜੀ ਮਾਰ ਹੱਸਦੀ ਸੀ। ਕੋਈ ਵੈਰੀ ਬੇਗਾਨਾ ਨਹੀਂ ਸੀ, ਬੌੜ ਦਾ ਗੁਰੂ ਸਭ ਨੂੰ ਕਨ੍ਹਈਆ ਬਣ ਜੀਵਨ ਜਲ ਛਕਾਉਂਦਾ ਸੀ, ਜ਼ਖਮਾਂ ਤੇ ਮਲਮ ਲਾਉਂਦਾ ਸੀ। ਸਤਲੁਜ ਵਿੱਚ ਚੌਪਈ ਦੇ ਤੇ ਯਮੁਨਾ ਵਿੱਚ ਜਾਪ ਦੇ ਬੋਲ ਲਰਜ਼ਦੇ ਸਨ। ਸਤਲੁਜ ਵਿੱਚ ਚੌਪਈ ਦੇ ਤੇ ਯਮੁਨਾ ਵਿੱਚ ਜਾਪ ਦੇ ਬੋਲ ਲਰਜ਼ਦੇ ਸਨ। ਗਗਨੀ ਸਾਂਝੀਵਾਲਤਾ ਦੇ ਦਮਾਮੇ ਗਰਜਦੇ ਸਨ। ਛਲਕਦੇ ਇਲਮ ਇਬਾਦਤ ਕਾਵਿ ਤੇ ਰਾਗ ਦੇ ਸਰਵਰ, ਛਲਕਦੇ ਇਲਮ ਇਬਾਦਤ ਕਾਵਿ ਤੇ ਰਾਗ ਦੇ ਸਰਵਰ, ਰਾਜ ਸੱਤਾ ਤੋਂ ਜਰ ਨਹੀਂ ਹੋਏ, ਪਰ ਇਖਲਾਕ ਦੇ ਉੱਚੇ ਕਿਲੇ ਉਸ ਤੋਂ ਸਰ ਨਹੀਂ ਹੋਏ। ਛਲਕਦੇ ਇਲਮ ਇਬਾਦਤ ਕਾਵਿ ਤੇ ਰਾਗ ਦੇ ਸਰਵਰ, ਰਾਜ ਸੱਤਾ ਤੋਂ ਜਰ ਨਹੀਂ ਹੋਏ, ਪਰ ਇਖਲਾਕ ਦੇ ਉੱਚੇ ਕਿਲੇ ਉਸ ਤੋਂ ਸਰ ਨਹੀਂ ਹੋਏ। ਬਾਗੀ ਜਜ਼ਬਿਆਂ ਦੇ ਬਾਣ ਹਕੂਮਤਾਂ ਤੋਂ ਗਏ ਨਹੀਂ ਥੰਮੇ ਸਨ। ਬਾਗੀ ਜਜ਼ਬਿਆਂ ਦੇ ਬਾਣ ਹਕੂਮਤਾਂ ਤੋਂ ਗਏ ਨਹੀਂ ਥੰਮੇ ਸਨ। ਪੁੱਤ ਕੁਰਸੀਆਂ ਰਿਸ਼ਵਤਾਂ ਲੈਣ ਲਈ ਨਹੀਂ, ਲਹਿਰਾਂ ਤੇ ਸੰਘਰਸ਼ਾਂ ਦੀਆਂ ਨੀਹਾਂ ਵਿੱਚ ਚਿਣੇ ਜਾਣ ਲਈ ਜੰਮੇ ਸਨ। ਪੁੱਤ ਕੁਰਸੀਆਂ ਰਿਸ਼ਵਤਾਂ ਲੈਣ ਲਈ ਨਹੀਂ, ਲਹਿਰਾਂ ਤੇ ਸੰਘਰਸ਼ਾਂ ਦੀਆਂ ਨੀਹਾਂ ਵਿੱਚ ਚਿਣੇ ਜਾਣ ਲਈ ਜੰਮੇ ਸਨ।